ਪਾਤਾ ਨੈਟ ਤੇ, ਨੈਟ ਤੇ, ਤੇ ਸਾਰਾ ਪਿੰਡ ਮੈਨੂੰ ਆਂਦਾ Parveen ਵਾ।
ਤੇ Parveen ਹੀ ਆ, ਕੀ ਹੋ ਗਿਆ ਏ? ਤੇ ਫੇਰ
ਲੋਕ ਵੀ ਮੈਨੂੰ ਆਂਦੇ ਇਹ ਕੀ ਕੀਤਾ ਈ?
ਤੇ ਕਿਉਂ ਕਹਿੰਦੇ ਬੇਬੇ ਨੇ ਇੰਨਾ ਸੋਹਣਾ ਗੀਤ ਗਾਇਆ।
ਕੌਣ ਆਂਦਾ?
ਸਾਰੀ ਦੁਨੀਆ ਆਖਣ ਡਈ ਆ ਕਿ ਸਾਰੇ ਕਹਿੰਦੇ ਗੀਤ ਬੜਾ ਸੋਹਣਾ ਗਾਇਆ Parveen ਨੇ।
ਸੱਚੀ?
Parveen Parveen ਹੋਈ ਪਈ ਹੈ ਕਿ ਗਾਓ।
ਨੱਚਣ ਡੀਆਂ ਉਤਰਾਂ ਦਿਸਣ ਡਈਆਂ ਉਤਰਾ ਫੁੜਕਣ ਆਈ ਸਾਹਿਬ ਬੜੇ ਲੋਕੀ ਨਾ ਆਂਦੇ ਵੀ ਆਹ ਤੂੰ ਕਿੱਥੇ ਦੇ ਡਈ ਸਾ ਕਰਨਾ।
ਰੱਖਣਾ ਹੈ। ਹਾਏ ਹਾਏ। ਤੇ ਮੈਂ ਇਦਾਂ ਹੀ ਫੇਮਸ ਹੋਈ ਹਾਂ, ਪਤਾ ਇਹ ਗੱਲ ਦਾ? ਮੈਂ ਇਦਾਂ ਹੀ ਇੱਕ ਵਾਰੀ ਵੀਡੀਓ ਗਾ ਕੇ ਪਾਈ ਸੀ, ਗਾਣਾ ਸੀ ਸੁੱਚਾ ਸੂਰਮਾ। ਉਹ ਮੈਂ ਗਾਇਆ ਤੇ ਲੋਕਾਂ ਨੇ ਬੜਾ ਪਿਆਰ ਦਿੱਤਾ ਸੀ। ਤੇ ਕੀ ਪਤਾ ਹੁਣ Parveen Parveen ਹੋ ਜੇ, ਉਦੋਂ ਸੁਨੰਦਾ ਸੁਨੰਦਾ ਹੋ ਗਈ ਸੀ। ਤੇ ਮੈਂ ਨਿੱਕੀ ਜਿਹੀ ਸੂਈ ਤੇ ਵਟਵਾਂ ਧਾਗਾ, ਬੈਠ ਕਸੀਦਾ ਕੱਢ ਰਹੀ ਆਂ।
ਪਹਿਲੇ ਕੰਮ ਵੈਲੀਆਂ ਨੇ ਵੈਲ ਕਰਨੇ,
ਆਹ ਦੂਜੇ ਕੰਮ ਬੋਤਲਾਂ ਦੇ ਡੱਟ ਪੱਟਣੇ, ਤੀਜਾ ਕੰਮ ਲੈਣੀ ਆਪਾਂ ਮੁੱਲ ਦੀ ਲੜਾਈ, ਕੋਈ ਆਣ ਕੇ ਮਾਈ ਦਾ ਲਾਲ ਟੱਕਰੇ ਨੀ ਤੇਰੇ ਦਰ ਤੇ, ਆਏ ਹੋਏ ਦਰ ਤੇ ਬਣਾਉਂਦਾ ਮੁੰਡਾ ਬੱਕਰੇ ਤੇ ਗਈ ਟਣਾ ਟਣਾ ਟਣਾ, ਚਰਖਾ ਤੇ ਜਿਹੜਾ ਚ ਗਾਉਣਾ ਹੱਟ ਕੇ ਛਿੱਤਰ ਮੈਨੂੰ ਵੀ ਪੈ ਜਾਣਾ।
ਨਹੀਂ,
ਨਹੀਂ ਨਹੀਂ, ਕੋਈ ਨਹੀਂ, ਬੋਲੋ thank you.